ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਾਈਆਂ ਨੂੰ। ਡਾਕਟਰ ਗੁਰਵਿੰਦਰ ਸਿੰਘ ਜੀ ਬਰਾੜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ। ਇਹ ਹੈ ਜੀ ਆਪਣੀ DBW 327, ਪਿੰਡ ਨਾਥਵਾਣਾ, ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ। 1 ਨਵੰਬਰ ਦੀ ਬਿਜਾਈ ਹੈ ਜੀ ਇਹ ਆਪਣੀ। 5 ਕਨਾਲ ਦਾ ਕਿੱਲਾ ਕਹਿ ਦਿੰਦੇ ਹਾਂ ਆਪਾਂ। ਇੱਧਰ ਇਸ 'ਚ ਆਪਣਾ ਬੀਜ ਪਾਇਆ ਹੋਇਆ ਹੈ 28 ਕਿਲੋ, 28 kg ਬੀਜ ਪਾਇਆ ਹੋਇਆ ਤੇ 27 kg DAP ਨਾਲ ਹੀ ਡਰਿਲ ਕੀਤੀ ਜੀ, ਰਲਾ ਕੇ ਬੀਜੀ ਸੀ ਆਪਾਂ ਨੇ। ਤੇ ਵਾਹੁਣ ਤੋਂ ਪਹਿਲਾਂ 15 kg urea ਤੇ ਬਾਕੀ 22-22 ਕਿਲੋ ਦੀਆਂ ਤਿੰਨ ਡੋਜ਼ਾਂ ਆਪਾਂ ਨੇ ਇਸ ਯੂਰੀਆ ਦੀਆਂ ਪਾਈਆਂ। ਤੇ ਚਾਰ ਪਾਣੀ ਇਹਨੂੰ ਲੱਗ ਚੁੱਕੇ ਹੈ ਤੇ ਅੱਜ ਇਹ 96 ਦਿਨ ਕੰਪਲੀਟ ਕਰ ਚੁੱਕੀ ਹੈ। ਇਸ ਟਾਈਮ ਬਿਲਕੁਲ ਕੰਪਲੀਟ ਕਰ ਚੁੱਕੀ ਹੈ ਇਹ। ਤੇ ਨਿਸਾਰਾ ਲਗਭਗ ਲਗਭਗ ਕਰਦੀ ਆਉਂਦੀ ਹੈ। ਜੇ ਆਪਾਂ ਦੇਖੀਏ ਤਾਂ 40%, 40-50% ਨਿਸਾਰਾ ਕਰਿਆ ਇਸਨੇ ਤੇ ਬਾਕੀ ਹਜੇ ਕਰ ਰਹੀ ਹੈ, 40% ਮੈਕਸੀਮਮ। ਤੇ ਕੰਡੀਸ਼ਨ ਇਹਦੀ ਇਸ ਟਾਈਮ ਬਹੁਤ ਵਧੀਆ। ਕਾਲੀ ਸ਼ਾਹ 13045 ਤੇ ਬੋਰਨ ਦੀ ਸਪਰੇਅ ਇਸ 'ਚ ਹੋਈ ਸੀ ਆਪਣੀ ਅੱਜ ਤੋਂ 10 ਕੁ ਦਿਨ ਪਹਿਲਾਂ। ਤੇ ਕੋਈ ਉੱਲੀ ਨਾਸ਼ਕ ਫੰਗੀਸਾਈਡ ਆਪਾਂ ਨੇ ਇਸ 'ਤੇ ਨਹੀਂ ਕੀਤਾ ਗਾ। ਤੇ ਝੰਡਾ ਪੱਤਾ ਆਪਾਂ ਦੇਖਦੇ ਹਾਂ ਬਿਲਕੁਲ ਸਵਸਥ ਹੈ, ਕਿਸੇ ਪ੍ਰਕਾਰ ਦਾ ਕੋਈ ਦਿੱਕਤ ਨਹੀਂ। ਇੱਕ ਵਾਰ ਜਦੋਂ ਧੁੱਪਾਂ ਜਿਹੀਆਂ ਨਹੀਂ ਨਿਕਲੀਆਂ ਸੀ, ਉਦੋਂ ਕਿਤੇ ਕਿਤੇ ਪੀਲਾਪਣ ਆਇਆ ਸੀਗਾ, ਜਿਵੇਂ ਆਹ ਚੀਜ਼ ਹੈ ਕੋਈ ਕੋਈ, ਠੀਕ ਹੈ। ਬਾਕੀ ਇਸ 'ਚ ਕੋਈ ਉਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਗੀ, ਪੀਲੀ ਕੁੰਗੀ ਵਗੈਰਾ ਦੀ ਜਾਂ ਹੋਰ ਦੀ। ਰੋਗ ਪ੍ਰਤੀਰੋਧਕ ਸ਼ਮਤਾ ਵਧੀਆ ਹੈ। ਤੇ ਮੈਂ ਇੱਕ ਵਾਰ ਫਿਰ ਤਹਿ ਦਿਲ ਤੋਂ ਡਾਕਟਰ ਗੁਰਵਿੰਦਰ ਸਿੰਘ ਜੀ ਬਰਾੜ ਦਾ ਧੰਨਵਾਦ ਕਰਦਾ ਹਾਂ ਜੀ। ਤੱਤਾਂ ਵਾਲੀਆਂ ਸਪਰੇਹਾਂ ਦਾ ਰਿਜ਼ਲਟ ਵੀ ਬਹੁਤ ਵਧੀਆ ਮਿਲਦਾ ਹੈ, ਇੱਕ ਪਹਿਲੇ ਪਾਣੀ ਤੋਂ ਪਹਿਲਾਂ ਤੇ ਦੋ ਆਪਾਂ ਪਹਿਲਾ ਪਾਣੀ ਲੱਗਣ ਦੇ ਬਾਅਦ ਚੋਂ ਜਿਹੜੀਆਂ ਕਰਦੇ ਹਾਂ, ਜ਼ਿੰਕ 21%, ਮੈਗਨੀਜ਼, ਕਲੀ ਦਾ ਪਾਣੀ ਤੇ ਯੂਰੀਆ। ਬਹੁਤ ਵਧੀਆ ਰਿਜ਼ਲਟ ਦਿੱਤਾ ਹੈ ਜੀ। ਪਿਛਲੇ 2 ਸਾਲਾਂ ਤੋਂ ਮੈਂ ਜੁੜਿਆ ਹੋਇਆ ਤੇ ਬੀਜ ਆਪਾਂ ਨੇ ਇਹ ਯੂਨੀਵਰਸਿਟੀ ਤੋਂ ਖੁਦ ਜਾ ਕੇ ਲੈ ਕੇ ਆਂਦਾ ਸੀਗਾ। ਧੰਨਵਾਦ ਡਾਕਟਰ ਗੁਰਵਿੰਦਰ ਸਿੰਘ ਜੀ ਬਰਾੜ ਜੀ ਦਾ।